ਸਭ ਤੋਂ ਪਹਿਲਾਂ ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ, ਤੇ ਅੱਜ ਦੀ ਵੀਡੀਓ ਦੇ ਵਿੱਚ ਖਾਸ ਗੱਲ ਕਰਨੀ ਹੈ ਜਿਹੜਾ ਕਿ Punjab ਦੇ ਵਿੱਚ ਬਹੁਤ ਵੱਡਾ ਮੁੱਦਾ ਉੱਠਿਆ ਜੀ ਬੰਦੀ ਸਿੰਘਾਂ ਬਾਰੇ ਤੇ ਭਾਈ Rajoana ਬਾਰੇ। ਕਦੇ ਕਿਆਸ ਨਹੀਂ ਸੀ ਲਾਇਆ ਕਿ ਇਹੋ ਜਿਹੀ ਗੱਲ ਰਵਨੀਤ ਸਿੰਘ ਬਿੱਟੂ ਕਹਿਣਗੇ। ਉਹਨਾਂ ਨੇ ਥੋੜ੍ਹੇ ਕੁ ਦਿਨ ਪ੍ਰੈਸ ਕਾਨਫਰੰਸ ਦੇ ਕਰਦਿਆਂ ਕਿ ਇਹ ਗੱਲ ਕਹੀ ਹੈ ਕਿ ਜੇ ਮੋਦੀ ਸਰਕਾਰ ਬੰਦੀ ਸਿੰਘਾਂ ਤੇ ਭਾਈ Rajoana ਨੂੰ ਰਿਹਾਈ ਦਾ ਫੈਸਲਾ ਸੁਣਾਉਂਦੀ ਹੈ ਤੇ ਸਾਨੂੰ ਕੋਈ ਵੀ ਇਤਰਾਜ਼ ਨਹੀਂ ਹੋਊਗਾ। ਇਹ ਗੱਲ ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਕਹੀ ਹੈ, ਪਰ ਕੀ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਹੈ ਕਿ ਜੇ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ ਤੇ ਅਸੀਂ ਸਾਰਾ ਕੁਝ ਭੁੱਲ ਕੇ ਉਹਨਾਂ ਦੀ ਰਿਹਾਈ ਜਿਹੜੀ ਹੈ ਉਹਨਾਂ 'ਤੇ ਕੋਈ ਵੀ ਅਸੀਂ ਰੁਕਾਵਟ ਨਹੀਂ ਪਾਵਾਂਗੇ, ਨਾ ਹੀ ਸਾਡਾ ਪਰਿਵਾਰ ਹੀ ਪਾਵੇਗਾ। ਉਹਨਾਂ ਦੇ ਭਰਾ ਕੋਟਲੀ ਜਿਹੜੇ ਨੇ, ਉਹਨਾਂ ਦੇ ਭਰਾ ਕੋਟਲੀ ਜਿਹੜੇ ਕਿ ਵਿਧਾਇਕ ਵੀ ਰਹਿ ਚੁੱਕੇ ਨੇ, ਕਾਂਗਰਸ ਪਾਰਟੀ ਦੇ ਵਿੱਚ ਨੇ, ਅਤੇ ਉਹਨਾਂ ਨੇ ਵੀ ਇੰਟਰਵਿਊ ਦੇ ਵਿੱਚ ਕਿਹਾ ਕਿ ਜੇ ਬੰਦੀ ਸਿੰਘਾਂ ਦੇ ਅਤੇ ਭਾਈ Rajoana 'ਤੇ ਸਰਕਾਰ ਕੋਈ ਫੈਸਲਾ ਲੈਂਦੀ ਹੈ ਜਾਂ ਉਹਨਾਂ ਨੂੰ ਰਿਹਾਈ ਹੁੰਦੀ ਹੈ ਤੇ ਸਾਡਾ ਸਰਕਾਰ ਸਾਡਾ ਪਰਿਵਾਰ ਹੈ ਜਿਹੜਾ ਕੋਈ ਵੀ ਇਤਰਾਜ਼ ਨਹੀਂ ਕਰੇਗਾ। ਅਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਮੋਦੀ ਕੈਬਨਿਟ ਦੇ ਵਿੱਚ ਰਾਜ ਮੰਤਰੀ ਨੇ ਜਿਹੜੇ ਬਣ ਗਏ ਨੇ, ਸਹੁੰ ਵੀ ਚੁੱਕ ਲਈ ਹੈ ਅਤੇ ਕੱਲ੍ਹ ਜਿਹੜੀ ਉਹਨਾਂ ਨੇ ਮੀਟਿੰਗ ਵੀ ਜਿਹੜੀ ਹੈ ਰੇਲਵੇ ਦੀ ਉਹਨਾਂ ਨੇ ਕੀਤੀ ਹੈ। ਅਤੇ ਦੋਸਤੋ, ਉਹਨਾਂ ਨੇ ਬਹੁਤ ਵੱਡੀ ਜਿਹੜੀ ਇਹ ਗੱਲ ਕਹੀ ਹੈ ਅਤੇ ਮੈਂ ਕਹਿ ਸਕਦਾ ਕਿ ਭਾਜਪਾ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਕਰ ਰਹੀ ਹੈ। ਉਹ ਖਾਸ ਕਰਕੇ ਮੈਂ ਕਹਿ ਸਕਦਾ ਕਿ ਜਿਹੜੀ ਭਾਜਪਾ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਜਿਹੜਾ ਪੰਥਕ ਵੋਟ ਹੈ ਉਸ ਨੂੰ ਹਾਸਲ ਕਰਨ ਲਈ ਕੁਛ ਵੀ ਕਰ ਸਕਦੀ ਹੈ, ਰਿਹਾਈ ਵੀ ਹੋ ਸਕਦੀ ਹੈ ਭਾਜ ਬੰਦੀ ਸਿੰਘਾਂ ਦੀ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਇਹ ਮੁੱਦਾ ਜਿਹੜਾ ਹੋਣਾ ਵੀ ਚਾਹੀਦਾ ਕਿਉਂਕਿ ਬਹੁਤ ਚਿਰ ਹੋ ਗਿਆ, ਤੀਹ ਪੈਂਤੀ ਪੈਂਤੀ ਸਾਲ ਹੋ ਗਏ ਨੇ ਜਿਹੜੇ ਕਿ ਬੰਦੀ ਸਿੰਘ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਨੇ, ਰਿਹਾਅ ਹੋਣਾ ਵੀ ਚਾਹੀਦਾ। ਸੋ ਦੋਸਤੋ, ਤੁਹਾਡਾ ਕੀ ਵਿਚਾਰ ਹੈ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ? ਇਹ ਤੁਸੀਂ ਆਪ ਜੇ ਆਪਣਾ ਕੋਈ ਸੁਝਾਅ ਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇੱਥੇ ਇੱਕ ਹੋਰ ਗੱਲ ਮੈਂ ਐਡ ਕਰਨਾ ਚਾਹੁੰਦਾ ਕਿ ਜਦੋਂ ਰਵਨੀਤ ਸਿੰਘ ਬਿੱਟੂ ਜਿਹੜੇ ਸੀਗੇ ਉਹ ਕਾਂਗਰਸ ਦੇ ਵਿੱਚ ਸੀ ਅਤੇ ਉਹਨਾਂ ਨੂੰ ਰਾਹੁਲ ਗਾਂਧੀ ਨੇ ਇੱਕ ਗੱਲ ਕਹੀ ਸੀ, ਉਹ ਕਹਿੰਦੇ ਸੀਗੇ ਕਿ ਮੈਂ ਆਪਣੀ ਦਾਦੀ ਦਾ ਜਿਹੜਾ ਵਾ ਜਿਹੜਾ ਉਹਨਾਂ 'ਤੇ ਜਿਹੜਾ ਕਤਲ ਕੀਤਾ ਗਿਆ ਸਿੱਖਾਂ ਵੱਲੋਂ, ਮੈਂ ਉਹ ਭੁੱਲ ਚੁੱਕਾ ਅਤੇ ਤੂੰ ਵੀ ਆਪਣੇ ਦਾਦੇ ਦਾ, ਯਾਨੀ ਕਿ ਤੁਸੀਂ ਵੀ ਆਪਣੇ ਦਾਦੇ ਦਾ ਜਿਹੜਾ ਵਾ ਕਤਲ ਕਾਤਲ ਆ ਜਿਹੜੇ ਉਹਨਾਂ ਨੂੰ ਭੁੱਲ ਗਏ ਨੇ ਅਤੇ ਉਹ ਹੁਣ ਆਪਣੀ ਸਜ਼ਾ ਤੋਂ ਵੱਧ ਸਜ਼ਾ ਜਿਹੜੀ ਹੈ ਉਹ ਕੱਟ ਚੁੱਕੇ ਨੇ, ਅਤੇ ਤੁਸੀਂ ਵੀ ਭੁੱਲ ਕੇ ਜਿਹੜੇ ਬੰਦੀ ਸਿੰਘਾਂ ਅਤੇ Rajoana, ਭਾਈ Rajoana ਬਾਰੇ ਕੁਝ ਸੋਚਣਾ ਚਾਹੀਦਾ। ਸੋ ਦੋਸਤੋ, ਇਹ ਬੜੀ ਵੱਡੀ ਗੱਲ ਹੈ। ਮੈਂ ਫਿਰ ਕਹਿ ਰਿਹਾ, ਤੁਹਾਡੀ ਕੀ ਵਿਚਾਰ ਹੈ ਕਿ ਇਹ ravneet bittu ਜਿਹੜੇ ਨੇ ਇਹ ਸੱਚੀ ਇੱਦਾਂ ਹੀ ਕਰਨਗੇ ਜੋ ਇਹ ਬਿਆਨ ਦੇ ਵਿੱਚ ਕਹਿ ਰਹੇ ਨੇ? ਕੀ ਇਹ ਭਾਜਪਾ ਦੀ ਚਾਲ ਹੋ ਸਕਦੀ ਹੈ ਦੋ ਹਜ਼ਾਰ ਸਤਾਈ ਲਈ? ਕੀ ਵਿਚਾਰ ਨੇ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਲੈ ਕੇ ਨਵੀਂ ਸਮਾਚਾਰ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।